ਇੰਸਟਾਗ੍ਰਾਮ ਦੇ ਉੱਤੇ Prabh Kaur ਦੀ ਵੀਡੀਓ ਰੋਣ ਵਾਲੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਕਰਕੇ ਉਹਨਾਂ ਦੇ ਚਾਹਣ ਵਾਲਿਆਂ ਦੇ ਲੱਖਾਂ ਕਮੈਂਟ ਤੇ ਲੱਖਾਂ ਹੀ ਲਾਇਕ ਆ ਰਹੇ ਨੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ Prabh Kaur ਤੇ Nishan Khaira ਹੈਗੇ ਕੌਣ ਨੇ। Prabh Kaur ਤੇ Nishan Khaira Instagram ਅਤੇ YouTube ਦੇ ਉੱਤੇ ਵਾਇਰਲ ਰਹਿੰਦੇ ਨੇ, ਜੋ ਕਿ ਬਲੌਗ ਬਣਾਉਂਦੇ ਨੇ। Prabh Kaur ਦੀ ਰੋਣ ਵਾਲੀ ਵੀਡੀਓ ਇੰਸਟਾਗ੍ਰਾਮ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਜਿਵੇਂ ਕਿ ਬੀਤੇ ਦਿਨਾਂ ਦੇ ਵਿੱਚ ਰੱਖੜੀ ਦਾ ਤਿਉਹਾਰ ਲੰਘ ਕੇ ਗਿਆ ਹੈ। Prabh Kaur ਵਿਦੇਸ਼ ਦੇ ਵਿੱਚ ਬੈਠੀ ਹੈ ਤੇ ਉਸ ਦਾ ਭਾਈ ਇੰਡੀਆ ਦੇ ਵਿੱਚ ਹੈ। Prabh Kaur ਆਪਣੇ ਭਾਈ ਨੂੰ ਵੀਡੀਓ ਕਾਲ ਕਰਦੀ ਆ ਤੇ ਉਸ ਦਾ ਭਾਈ ਆਪਣੇ ਹੱਥ ਨਾਲ ਰੱਖੜੀ ਬੰਨ੍ਹਦਾ ਨਜ਼ਰ ਆਉਂਦਾ ਹੈ, ਜਿਸ ਨੂੰ ਦੇਖ ਕੇ Prabh Kaur ਭੱਬਾਂ ਮਾਰ ਕੇ ਰੋਂਦੀ ਹੈ, ਕਿਉਂਕਿ ਇੱਕ ਭੈਣ ਤੇ ਭਾਈ ਦਾ ਸਭ ਤੋਂ ਵੱਡਾ ਤਿਉਹਾਰ ਇਹ ਰੱਖੜੀ ਦਾ ਤਿਉਹਾਰ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਦੋਂ ਭੈਣ ਭਾਈ ਇੱਕ ਦੂਸਰੇ ਦੇ ਕੋਲੇ ਨਹੀਂ ਹੁੰਦੇ ਤਾਂ Prabh Kaur ਉਸ ਦੀ ਕਮੀ ਮਹਿਸੂਸ ਕਰਦੀ ਆ ਤੇ ਜਿਸ ਕਰਕੇ ਉਹ ਵੀਡੀਓ ਬਹੁਤ ਜ਼ਿਆਦਾ ਲੋਕਾਂ ਵੱਲੋਂ ਵਾਇਰਲ ਕੀਤੀ ਜਾ ਰਹੀ ਆ। Prabh Kaur ਦੀ ਇਹ ਵੀਡੀਓ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਤਾਂ ਪਲੀਜ਼ ਕਮੈਂਟ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।